ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਗੁਰਦਾਸਪੁਰ ਤੇ ਅੰਮ੍ਰਿਤਸਰ ਵਿੱਚ 6 ਦਿਨਾਂ ਪੈਦਲ ਯਾਤਰਾ ਕੱਢਣਗੇ ਰਾਜਪਾਲ ਗੁਲਾਬ ਚੰਦ ਕਟਾਰੀਆ। ਜਬਰੀ ਧਰਨਾ ਚੁਕਾਉਣ ਤੋਂ ਬਾਅਦ ਕਿਸਾਨਾਂ ਦਾ ਐਕਸ਼ਨ, ਮੁੱਖ ਮੰਤਰੀ ਸਮੇਤ ਪੰਜਾਬ ਭਰ ਵਿੱਚ ਮੰਤਰੀਆਂ ਦੇ ਘਰਾਂ ਅੱਗੇ ਦਿੱਤੇ ਧਰਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ, ਮੁੱਖ ਮੰਤਰੀ ਨੇ ਇਨਸਾਫ ਦਾ ਦਿੱਤਾ ਭਰੋਸਾ। ਮਾਮਲੇ ਵਿੱਚ ਐਸਆਈਟੀ ਪਹੁੰਚੀ ਪਟਿਆਲਾ, ਲੋੜੀਂਦੇ ਸਬੂਤ ਕੀਤੇ ਇਕੱਠੇ। ਮੁੱਖ ਮੰਤਰੀ ਭਗਵੰਤ ਮਾਨ ਨੇ ਰਾਹੁਲ ਗਾਂਧੀ ਤੇ ਕਸੇ ਤੰਜ, ਬਾਜਵਾ ਤੇ ਵੜਿੰਗ ਨੇ ਦਿੱਤਾ ਮੋੜਵਾਂ ਜਵਾਬ, ਮੁੱਖ ਮੰਤਰੀ ਉੱਤੇ ਭਾਜਪਾ ਦੀ ਲੀਹ ਤੇ ਚੱਲਣ ਦਾ ਲਗਾਇਆ ਦੋਸ਼। ਗੁਰਪ੍ਰਤਾਪ ਸਿੰਘ ਵਡਾਲਾ ਨੇ ਬਾਦਲ ਪਰਿਵਾਰ ਨੂੰ ਲਿਆ ਕਰੜੇ ਹੱਥੀਂ, ਬਾਦਲ ਪਰਿਵਾਰ ਤੇ ਲਗਾਇਆ ਪਵਿੱਤਰ ਸੰਸਥਾਵਾਂ ਨੂੰ ਢਾਹ ਲਗਾਉਣ ਦੇ ਦੋਸ਼। ਤੇ ਹੁਣ ਇਹਨਾਂ ਖਾਸ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਪੰਜਾਬ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਤੇ ਅੰਮ੍ਰਿਤਸਰ ਵਿੱਚ 6 ਦਿਨਾਂ ਪੈਦਲ ਯਾਤਰਾ ਕੱਢੀ ਜਾਏਗੀ। ਇਹ ਯਾਤਰਾ 3 ਅਪ੍ਰੈਲ ਨੂੰ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਹੋ ਕੇ 8 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਵਿੱਚ ਸਮਾਪਤ ਹੋਏਗੀ। ਕਟਾਰੀਆ ਨੇ ਕਿਹਾ ਕਿ ਨਸ਼ਿਆਂ ਦੇ ਖਾਤਮੇ ਲਈ ਕੱਢੀ ਜਾਣ ਵਾਲੀ ਇਸ ਯਾਤਰਾ ਵਿੱਚ ਸ਼ਾਮਲ ਹੋਣ ਵਾਸਤੇ ਸਾਰੀਆਂ ਰਾਜਸੀ ਪਾਰਟੀਆਂ, ਵਿਧਾਇਕਾਂ, ਸੰਸਦ ਮੈਂਬਰ ਤੇ ਰਾਜ ਸਭਾ ਮੈਂਬਰਾਂ ਨੂੰ ਸੱਦਾ ਦਿੱਤਾ ਗਿਆ ਹੈ। ਨਸ਼ਿਆਂ ਵਿਰੁੱਧ ਕੱਢੀ ਜਾਣ ਵਾਲੀ ਯਾਤਰਾ ਦੇ ਸਮਾਪਤੀ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸੱਦਾ ਦਿੱਤਾ ਗਿਆ ਹੈ। ਪੰਜਾਬ ਦੇ ਰਾਜਪਾਲ ਨੇ ਕਿਹਾ ਕਿ ਨਸ਼ਿਆਂ ਦੀ ਸਮੱਸਿਆ ਸਿਰਫ ਪੰਜਾਬ ਵਿੱਚ ਹੀ ਨਹੀਂ, ਪੂਰੇ ਦੇਸ਼ ਵਿੱਚ ਹੈ, ਪਰ ਇਹ ਪੰਜਾਬ ਵਿੱਚ ਗੰਭੀਰ ਰੂਪ ਧਾਰਨ ਕਰ ਚੁੱਕੀ ਹੈ, ਜਿਸ ਦੇ ਖਾਤਮੇ ਲਈ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨ ਦੀ ਲੋੜ ਹੈ।
जो लोग भी यहाँ नशा मुक्त पंजाब बने, इसके लिए पिछले कई वर्षों से प्रयास कर रहे हैं। कई धर्म गुरु भी इस बारे में अपना काम कर रहे हैं। कई स्वयंसेवी संस्थाएं भी इस नशे के खिलाफ अपने अपने स्तर पर कार्यक्रम कर रहे हैं। मैंने सोचा कि इन सब को अगर एक स्थान पर लाया जा सके, एक साथ जोड़ा जाए और सब लोग मिलकर के एक सामूहिक प्रयत्न करें, तो शायद हमारी सफलता के जो कदम हैं वो थोड़ा तेज गति से बढ़ेंगे। इसी बात को सोच करके मैंने अपना यह पैदल यात्रा का कार्यक्रम बनाया था। अभी होम मिनिस्टर साहब का भी, अमित शाह जी का भी पत्र हम सबको मिला। उन्होंने भी कहा कि इस एनडीपीएस एक्ट के खिलाफ मजबूती के साथ कार्रवाई करिए और उसके मेन सोर्स तक पहुंच करके उसको नष्ट करने के लिए जो भी कर सकते हो। और यहाँ पुलिस ने पंजाब में भी हमें संपत्तियों को भी गिराया है, कब्जा किया है, तो ऐसे लोगों के खिलाफ कार्रवाई की। और बड़ा सुखद यह है कि सजा का परसेंटेज सबसे ज्यादा अगर कहीं है एनडीपीएस एक्ट का, तो वो पंजाब।
ਪੰਜਾਬ ਤੇ ਹਰਿਆਣਾ ਦੇ ਸ਼ੰਭੂ ਤੇ ਖਨੌਰੀ ਸਰਹੱਦਾਂ ਤੇ 13 ਮਹੀਨਿਆਂ ਤੋਂ ਵਿਰੋਧ ਪ੍ਰਦਰਸ਼ਨ ਕਰ ਰਹੇ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਕਈ ਕੈਬਨਿਟ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ। ਇਹ ਵਿਰੋਧ ਪ੍ਰਦਰਸ਼ਨ ਦੁਪਹਿਰ 3 ਵਜੇ ਤੱਕ ਜਾਰੀ ਰਿਹਾ। ਇਸ ਦੌਰਾਨ ਜਲੰਧਰ ਵਿੱਚ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਾਹਰ ਕਿਸਾਨਾਂ ਤੇ ਪੁਲਿਸ ਵਿਚਕਾਰ ਝੜਪ ਹੋ ਗਈ। ਪੁਲਿਸ ਨੇ ਕਿਸਾਨਾਂ ਨੂੰ ਜਲੰਧਰ ਵਿੱਚ ਮਹਿੰਦਰ ਭਗਤ ਦੇ ਘਰ ਵੱਲ ਜਾਣ ਤੋਂ ਰੋਕਿਆ। ਇਸ ਦੌਰਾਨ ਕਿਸਾਨਾਂ ਨੇ ਬੈਰੀਕੇਡਾਂ ਨੂੰ ਤੋੜ ਸੁੱਟਿਆ। ਦੱਸ ਦਈਏ ਕਿ 19 ਮਾਰਚ ਨੂੰ ਪੰਜਾਬ ਪੁਲਿਸ ਨੇ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਸੀ ਤੇ ਸ਼ੰਭੂ ਤੇ ਖਨੌਰੀ ਸਰਹੱਦਾਂ ਖਾਲੀ ਕਰਵਾ ਦਿੱਤੀਆਂ ਸਨ। ਇਸ ਤੋਂ ਬਾਅਦ ਦੋਵਾਂ ਸਰਹੱਦਾਂ ਤੇ ਵਾਹਨਾਂ ਦੀ ਆਵਾਜਾਈ ਵੀ ਸ਼ੁਰੂ ਹੋ ਗਈ। ਸਰਵਣ ਸਿੰਘ ਪੰਧੇਰ ਨੂੰ ਪੁਲਿਸ ਨੇ ਰਿਹਾ ਕਰ ਦਿੱਤਾ, ਜਦਕਿ ਡੱਲੇਵਾਲ, ਜੋ ਕਿ ਮਰਨ ਵਰਤ ਤੇ ਨੇ, ਉਹਨਾਂ ਨੂੰ ਪਟਿਆਲਾ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ, ਬਜ਼ੁਰਗ ਸਾਡੇ ਚੁੱਕ ਕੇ ਜੇਲ੍ਹਾਂ 'ਚ ਸੁੱਟੇ ਆ। ਸਾਡਾ ਸਾਰਾ ਸਮਾਨ ਉੱਥੋਂ ਪੁਲਿਸ ਦੀ ਪ੍ਰਸਥਿਤੀ ਦੇ ਵਿੱਚ ਸਾਰਾ ਚੋਰੀ ਕੀਤਾ ਹੋਇਆ ਵਾ। ਅਸੀਂ ਉਸ ਰੋਸ ਦੇ ਵਜੋਂ, ਜੋ ਸਾਡੇ ਦੇ ਉੱਤੇ ਸਰਕਾਰ ਨੇ ਕੀਤਾ, ਉਹ ਰੋਸ ਵਜੋਂ ਆਏ ਅਸੀਂ। 4 ਘੰਟੇ ਦਾ ਸੰਕੇਤਕ ਧਰਨਾ ਵਾ। ਜੇ ਸਾਡੇ ਨਾਲ ਇਸੇ ਤਰੀਕੇ ਨਾਲ ਕੀਤਾ, ਇਹ ਧਰਨਾ ਜਿਹੜਾ ਪੱਕਾ ਹੋ ਜਾਊਗਾ, ਫਿਰ ਨਾ ਕਹਿ ਦਿਓ, ਇਹ ਪੱਕਾ ਧਰਨਾ ਹੋ ਜਾਊਗਾ। ਆ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਬੀਬੀਆਂ ਅੱਗੇ ਆਉਣ ਡੀਆਂ, ਸ਼ਾਂਤਮਈ ਧਰਨਾ ਲਾਉਣਾ ਵਾ, ਸਾਡੀਆਂ ਬੀਬੀਆਂ ਨੂੰ ਮਾਰ-ਮਾਰ ਜੱਫੇ ਪਿੱਛੇ ਸੁੱਟਣ ਡਏ ਆ, ਧੱਕੇ ਮਾਰਨ ਡਏ ਸਾਡੀਆਂ ਬੀਬੀਆਂ ਨੂੰ। ਇਹ ਕੋਈ ਗੱਲ ਥੋੜੀ ਆ, ਜਮਹੂਰੀ ਹੱਕ ਆ ਸਾਡਾ। ਇਹਨਾਂ ਨੂੰ ਗੱਲ ਨਹੀਂ ਸੁਣਾਉਣੀ ਤੇ ਹੋਰ ਕਿਹਨੂੰ ਅਸੀਂ ਗੱਲ ਸੁਣਾਉਣੀ ਆ?
ਭਗਵੰਤ ਮਾਨ ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ, ਮਜ਼ਦੂਰਾਂ ਦੀ ਲੋੜ ਨਹੀਂ, ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੀ, ਰੇਹੜੀ ਫੜੀ ਦੀ ਲੋੜ ਨਹੀਂ। ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ, ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ, ਬਾਕੀ ਕਿਸੇ ਦੀ ਲੋੜ ਨਹੀਂ ਹੈਗੀ। ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ। ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ, ਤੁਹਾਡੇ ਤੋਂ ਤੰਗ ਹੈਗੇ। ਅਮਨ ਅਰੋੜਾ ਜੀ, ਤੁਹਾਨੂੰ ਐ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ, ਇਹ ਪੰਜਾਬੀ ਆ। ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ, ਮੋਦੀ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ, ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨਾ ਵੀ ਤੁਹਾਨੂੰ ਪਿੰਡਾਂ 'ਚ ਆਉਣ ਦੇਣਾ ਕਿ ਨਹੀਂ ਆਉਣ ਦੇਣਾ।
ਬਠਿੰਡਾ ਜ਼ਿਲ੍ਹੇ ਦੇ ਚੌਕੇ ਵਿੱਚ ਆਦਰਸ਼ ਸਕੂਲ ਅੱਗੇ ਚੱਲ ਰਹੇ ਧਰਨੇ ਉੱਤੇ ਪੰਜਾਬ ਪੁਲਿਸ ਨੇ ਸਖਤ ਕਾਰਵਾਈ ਕੀਤੀ ਹੈ। ਇਸ ਤੋਂ ਪਹਿਲਾਂ ਵੀ ਧਰਨਾ ਚੁਕਵਾਇਆ ਗਿਆ ਸੀ, ਜਿਸ ਤੋਂ ਬਾਅਦ ਧਰਨਾਕਾਰੀਆਂ ਨੇ ਮੁੜ ਤੋਂ ਸਕੂਲ ਨੂੰ ਤਾਲਾ ਲਾ ਕੇ ਧਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਵੱਲੋਂ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਗਈ, ਜਿਸ ਦੀ ਵੀਡੀਓ ਸੁਖਪਾਲ ਖਹਿਰਾ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ। ਖਹਿਰਾ ਨੇ ਵੀਡੀਓ ਸਾਂਝੀ ਕਰਦਿਆਂ ਲਿਖਿਆ, PPP mode ਆਦਰਸ਼ ਸਕੂਲ ਚੌਕੇ, ਜ਼ਿਲ੍ਹਾ ਬਠਿੰਡਾ, ਜਿਨ੍ਹਾਂ ਦਾ ਚੇਅਰਮੈਨ ਮੁੱਖ ਮੰਤਰੀ ਭਗਵੰਤ ਮਾਨ ਹੈ, ਇਸ ਵਿੱਚ ਪ੍ਰਾਈਵੇਟ ਭਾਈਵਾਲ ਮੈਨੇਜਮੈਂਟ ਵੱਲੋਂ ਅਧਿਆਪਕਾਂ ਨੂੰ ਪਿਛਲੇ ਸਾਲ ਤੋਂ ਤਨਖਾਹਾਂ ਨਾ ਮਿਲਣ ਤੇ ਤਨਖਾਹਾਂ ਵੱਧ ਪਾ ਕੇ ਵਾਪਸ ਕਰਾਉਣ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਕਰਕੇ ਅਧਿਆਪਕਾਂ ਨੂੰ ਸਕੂਲ ਦੀ ਨੌਕਰੀ ਤੋਂ ਬਾਹਰ ਕੱਢਿਆ ਗਿਆ।
ਆਹ ਦੇਖੋ ਬਈ, ਪੱਗਾਂ ਰੋਲੀਆਂ ਜਾ ਰਹੀਆਂ ਨੇ, ਪੱਗਾਂ ਰੋਲੀਆਂ ਜਾ ਰਹੀਆਂ ਨੇ। ਇੱਥੇ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਜਿਹੜਾ ਧਰਨਾ ਚੁਕਾਉਣ ਪ੍ਰਸ਼ਾਸਨ ਆਇਆ ਹੋਇਆ ਇੱਥੇ। ਉਹ ਦੇਖੋ, ਅਧਿਆਪਕਾਂ ਦੀਆਂ ਪੱਗਾਂ ਜਿਹੜੀਆਂ ਲਾਹੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਭਾਰੀ ਲਾਠੀਚਾਰਜ ਕੀਤਾ ਜਾ ਰਿਹਾ। ਇਹ ਦੇਖੋ ਵੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਕਿੰਨਾ ਘਟੀਆ ਵਤੀਰਾ ਹੋਇਆ। 70 ਦਿਨਾਂ ਤੋਂ ਹੱਕ ਮੰਗਦੇ ਅਧਿਆਪਕਾਂ ਨੂੰ ਲਾਠੀ ਚਾਰਜ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ। ਆਹ ਦੇਖੋ ਜੀ, ਦੇਖੋ ਕਿਵੇਂ ਪੱਗਾਂ ਲਾਹੀਆਂ ਇਹਨਾਂ ਨੇ। ਆਹ ਪੁਲਿਸ ਦੇ ਹੱਥਾਂ ਦੇ ਵਿੱਚ ਪੱਗਾਂ ਦੇਖ ਸਕਦੇ ਹੋ ਤੁਸੀਂ, ਆਹ ਪੱਗਾਂ ਦੇਖ ਸਕਦੇ ਹੋ। ਉਧਰ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਦੇਖੋ, ਕੁੜੀਆਂ ਦੇ ਉੱਪਰ ਪੱਗਾਂ ਲਾਹੀਆਂ ਇਹਨਾਂ ਨੇ, ਪੱਗਾਂ ਲਾਹੀਆਂ ਇਹਨਾਂ ਨੇ। ਕੁੜੀਆਂ ਨੂੰ ਦੇਖੋ ਕਿਵੇਂ ਚੱਕਿਆ ਜਾ ਰਿਹਾ। ਦੇਖੋ, ਦੇਖੋ ਕਿਵੇਂ ਕੁੜੀਆਂ ਦੇ ਉੱਪਰ ਕੁੱਟਮਾਰ ਕੀਤੀ ਜਾ ਰਹੀ ਹੈ ਕੁੜੀਆਂ ਦੀ। ਕੁੜੀਆਂ ਦੇ ਦੇਖੋ ਕਿਵੇਂ ਕੁੱਟਮਾਰ ਕੀਤੀ ਜਾ ਰਹੀ ਆ। ਕੁੜੀਆਂ ਦੇ ਜਿਹੜੇ ਕੱਪੜੇ ਪਾੜੇ ਗਏ ਨੇ। ਜਿਹੜਾ ਉਧਰ ਦੇਖੋ, ਬੁੱਢੇ ਬਾਬਿਆਂ ਨੂੰ ਕਿਵੇਂ ਕੁੱਟਿਆ ਜਾ ਰਿਹਾ। ਆਹ ਦੇਖੋ, ਜਿਹੜੇ ਇੱਥੇ ਵੀ ਦੇਖੋ।
ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਪੁਲਿਸ ਮੁਲਾਜ਼ਮਾਂ ਵੱਲੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕਥਿਤ ਕੁੱਟਮਾਰ ਦੇ ਮਾਮਲੇ ਵਿੱਚ ਇਨਸਾਫ ਦੀ ਮੰਗ ਲਈ ਕਰਨਲ ਦਾ ਪਰਿਵਾਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਿਆ। ਇਸ ਮੌਕੇ ਜਿੱਥੇ ਪਰਿਵਾਰ ਨੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਦੁਹਰਾਈ, ਉੱਥੇ ਮੁੱਖ ਮੰਤਰੀ ਨੇ ਪਰਿਵਾਰ ਨੂੰ ਨਿਰਪੱਖ ਜਾਂਚ ਕਰਵਾਉਣ ਤੇ ਇਨਸਾਫ ਦਿਵਾਉਣ ਦਾ ਯਕੀਨ ਦਿਵਾਇਆ। ਇਹ ਮੁਲਾਕਾਤ ਮੁੱਖ ਮੰਤਰੀ ਦੀ ਚੰਡੀਗੜ੍ਹ ਸਥਿਤ ਸਰਕਾਰੀ ਰਿਹਾਇਸ਼ ਤੇ ਹੋਈ। ਇਸ ਸਬੰਧੀ ਪਟਿਆਲਾ ਤੋਂ ਚੰਡੀਗੜ੍ਹ ਪੁੱਜਣ ਵਾਲਿਆਂ ਵਿੱਚ ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ, ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਹਮਾਇਤੀ ਸ਼ਾਮਲ ਸਨ। ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਸਵਿੰਦਰ ਕੌਰ ਬਾਠ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਾਮਲੇ ਦੀ ਜਾਂਚ ਲਈ ਚੌਥੀ ਵਾਰ ਸਿੱਟ ਬਦਲੀ ਗਈ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਸਰਕਾਰ ਕਿਵੇਂ ਕਰਨਲ ਦੀ ਕੁੱਟਮਾਰ ਦੇ ਮਾਮਲੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਵਿੱਚ ਲੱਗੀ ਹੋਈ ਹੈ।
ਜੋ ਵੀ ਗੁਨਾਹਗਾਰ ਹਨ, ਔਰ ਸਜ਼ਾ ਇਹਨਾਂ ਨੂੰ ਮਿਲ ਕੇ ਰਹੇਗੀ, ਉਹ ਸਾਡੇ ਨਾਲ ਹੈ। ਅੱਜ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਬੇਟੀ ਨੂੰ ਜਸਟਿਸ ਦੇਣ ਦਾ ਵਾਅਦਾ ਕੀਤਾ ਹੈ ਔਰ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
ਮੈਮ, ਤੁਹਾਡੀ ਹਜੇ ਵੀ ਇੰਡੀਪੈਂਡੈਂਟ ਇਨਕੁਆਇਰੀ ਕਰਾਉਣ
ਜੀ, ਸਾਰਾ ਕੁਝ ਕਰਨਗੇ। ਉਹਨਾਂ ਨੇ ਕਿਹਾ ਜਸਟਿਸ ਮਿਲੇਗਾ। ਉਹਨਾਂ ਨੇ ਕਿਹਾ 5 ਵਜੇ ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਬੁਲਾਇਆ ਹੈ, ਬੋਲਿਆ ਸਾਰੀ ਡਿਟੇਲ ਲੈ ਕੇ ਆਣਗੇ ਔਰ ਅੱਜ ਹੀ ਸਾਨੂੰ ਜਸਟਿਸ ਦੇਣਗੇ। ਔਰ ਮੈਂ ਅੱਜ ਮਾਨ ਸਾਹਿਬ ਨੇ ਇਹ ਦਿਖਾਇਆ ਕਿ ਜਿਹੜੀ ਆਮ ਆਦਮੀ ਬੋਲਦੇ ਨੇ, ਆਮ ਆਦਮੀ ਦੀ ਸੁਣਾਈ ਹੋਈ ਹੈ ਅੱਜ। ਅੱਜ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
ਉਧਰ ਦੂਜੇ ਪਾਸੇ ਇਸ ਘਟਨਾ ਦੀ ਜਾਂਚ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕਾਇਮ ਕੀਤੀ ਗਈ ਐਸਆਈਟੀ ਵੱਲੋਂ ਅੱਜ ਪਟਿਆਲਾ ਦਾ ਦੌਰਾ ਕੀਤਾ ਗਿਆ। ਇਸ ਮੌਕੇ ਟੀਮ ਵੱਲੋਂ ਇਸ ਸੰਬੰਧੀ ਲੋੜੀਂਦੇ ਸਬੂਤ ਇਕੱਠੇ ਕੀਤੇ ਗਏ। ਸਿੱਟ ਨੇ ਕੁੱਟਮਾਰ ਦੀ ਇਸ ਘਟਨਾ ਨਾਲ ਸੰਬੰਧਿਤ ਸੀਸੀਟੀਵੀ ਫੁਟੇਜ ਵਾਲੀ ਡੀਵੀਆਰ ਵੀ ਹਾਸਲ ਕੀਤੀ, ਜੋ ਅਗਲੇਰੀ ਜਾਂਚ ਲਈ ਕੇਂਦਰ ਸਰਕਾਰ ਦੀ ਇੱਕ ਏਜੰਸੀ ਨੂੰ ਭੇਜੀ ਜਾਏਗੀ। ਸਿੱਟ ਦੇ ਮੁਖੀ ਵਜੋਂ ਏਡੀਜੀਪੀ ਅਮਰਦੀਪ ਸਿੰਘ ਰਾਏ ਦਾ ਕਹਿਣਾ ਸੀ ਕਿ ਐਫਆਈਆਰ ਦਰਜ ਕਰਨ ਵਿੱਚ ਦੇਰੀ ਕਰਨ ਲਈ ਜ਼ਿੰਮੇਵਾਰ ਸਮਝੇ ਜਾਣ ਵਾਲੇ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਵੀ ਪੁੱਛਗਿੱਛ ਲਈ ਤਲਬ ਕੀਤਾ ਜਾਵੇਗਾ।
ਐਸਆਈਟੀ ਵਿੱਚ ਰਾਏ ਦੇ ਨਾਲ ਮੈਂਬਰਾਂ ਵਜੋਂ ਸ਼ਾਮਲ ਹੁਸ਼ਿਆਰਪੁਰ ਦੇ ਐਸਐਸਪੀ ਸੰਦੀਪ ਵਾਲੀਆ ਤੇ ਮੋਹਾਲੀ ਦੇ ਐਸਪੀ ਮਨਪ੍ਰੀਤ ਸਿੰਘ ਵੀ ਇਸ ਮੌਕੇ ਹਾਜ਼ਰ ਸਨ। ਉਂਝ ਇਸ ਮੌਕੇ ਕਰਨਲ ਬਾਠ ਦਾ ਪਰਿਵਾਰ ਸਿੱਟ ਨਾਲ ਮੁਲਾਕਾਤ ਲਈ ਹਾਜ਼ਰ ਨਹੀਂ ਹੋਇਆ।
ਮੇਰੇ ਆਰਡਰ ਹੋਏ ਨੇ ਇਸ ਸਿੱਟ ਦੇ ਚੀਫ ਦੇ, 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ ਸਿੱਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਸੀਗੇ, ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਔਰ ਉਹ ਜਾਣਕਾਰੀ ਜਿਹੜੀ ਸੀਗੀ, ਉਹ ਕਾਗਜ਼ੀ ਪੱਤਰੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ, ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ, ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ, ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕਰਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦੇ ਰਹੇ ਸਨ, ਜਿਸ ਦੌਰਾਨ ਉਹਨਾਂ ਤੋਂ ਕਾਂਗਰਸ ਨੇਤਾ ਰਾਹੁਲ ਗਾਂਧੀ ਬਾਰੇ ਪੁੱਛਿਆ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਰਾਹੁਲ ਗਾਂਧੀ ਵਿੱਚ ਅਗਵਾਈ ਕਰਨ ਦੀ ਯੋਗਤਾ ਹੀ ਨਹੀਂ ਹੈ ਤੇ ਜਦੋਂ ਪਰਮਾਤਮਾ ਨੇ ਉਹਨਾਂ ਨੂੰ ਇਹ ਗੁਣ ਹੀ ਨਹੀਂ ਦਿੱਤਾ, ਤਾਂ ਫਿਰ ਉਹਨਾਂ ਨੂੰ ਜ਼ਬਰਦਸਤੀ ਨੇਤਾ ਬਣਾਉਣ ਦੀਆਂ ਕੋਸ਼ਿਸ਼ਾਂ ਕਿਉਂ ਕੀਤੀਆਂ ਜਾ ਰਹੀਆਂ ਨੇ? ਮੁੱਖ ਮੰਤਰੀ ਮਾਨ ਨੇ ਕਿਹਾ, ਇਹ ਕੋਈ ਪਰਿਵਾਰਕ ਜਾਇਦਾਦ ਨਹੀਂ ਹੈ ਜਿੱਥੋਂ ਪਿਤਾ ਤੋਂ ਬਾਅਦ ਪੁੱਤਰ ਆਪਣੀ ਜ਼ਿੰਮੇਵਾਰੀ ਸੰਭਾਲਦਾ ਹੈ। ਕਿਰਪਾ ਕਰਕੇ ਉਹਨਾਂ ਨੂੰ ਛੱਡ ਦਿਓ, ਵਿਚਾਰੇ ਨੂੰ ਖੁਦ ਸਮਝ ਨਹੀਂ ਆ ਰਿਹਾ ਕਿ ਉਹ ਕਿੱਥੇ ਫਸ ਗਿਆ। ਕਾਂਗਰਸ ਨੇਤਾ ਅਕਸਰ ਸੰਸਦ ਦੇ ਮਹੱਤਵਪੂਰਨ ਸੈਸ਼ਨਾਂ ਦੌਰਾਨ ਗੈਰ ਹਾਜ਼ਰ ਰਹਿੰਦੇ ਨੇ। ਉਹਨਾਂ ਕਿਹਾ, ਕਈ ਵਾਰ ਉਹ ਆਪਣੀ ਨਾਨੀ ਤੇ ਮਾਮੇ ਕੋਲ ਰਹਿਣ ਲਈ ਇਟਲੀ ਚਲੇ ਜਾਂਦੇ ਨੇ ਤੇ ਕਈ ਵਾਰ ਉਹ ਕਿਸੇ ਮਹੱਤਵਪੂਰਨ ਸੈਸ਼ਨ ਦੌਰਾਨ ਅਮਰੀਕਾ ਵਿੱਚ ਹੁੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਦੇ ਲੀਡਰਸ਼ਿਪ ਸੰਬੰਧੀ ਗੁਣਾਂ ਤੇ ਸਵਾਲ ਉਠਾਏ ਜਾਣ ਤੋਂ ਇੱਕ ਦਿਨ ਬਾਅਦ ਕਾਂਗਰਸੀ ਆਗੂਆਂ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁੱਖ ਮੰਤਰੀ ਤੇ ਭਾਜਪਾ ਦੀ ਲੀਹ ਤੇ ਚੱਲਣ ਦਾ ਦੋਸ਼ ਲਗਾਇਆ ਹੈ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਬਾਜਵਾ ਨੇ ਕਿਹਾ, ਰਾਹੁਲ ਗਾਂਧੀ ਨੇ ਭਾਰਤ ਨੂੰ ਇਕਜੁੱਟ ਕਰਨ ਤੇ ਗਰੀਬਾਂ ਤੇ ਘੱਟ ਗਿਣਤੀਆਂ ਲਈ ਲੜਨ ਲਈ ਭਾਰਤ ਜੋੜੋ ਯਾਤਰਾ ਵਿੱਚ 4080 ਕਿਲੋਮੀਟਰ ਪੈਦਲ ਯਾਤਰਾ ਕੀਤੀ, ਜਦ ਕਿ ਤੁਹਾਡੇ ਅਧੂਰੇ ਵਾਅਦਿਆਂ ਤੇ ਸੈਸ਼ਨ ਤੋਂ ਲਾਂਭੇ ਰਹਿਣ ਵਰਗੀਆਂ ਕਾਰਵਾਈਆਂ ਦੌਰਾਨ ਪੰਜਾਬ ਨਸ਼ਿਆਂ ਤੇ ਨਿਰਾਸ਼ਾ ਵਿੱਚ ਡੁੱਬਿਆ ਹੋਇਆ ਹੈ। ਰਾਹੁਲ ਗਾਂਧੀ ਸੰਸਦ ਵਿੱਚ ਸੰਵਿਧਾਨ ਦਾ ਮਜ਼ਬੂਤੀ ਨਾਲ ਬਚਾਅ ਕਰਦਾ ਹੈ ਤੇ ਤੁਸੀਂ ਬੀਜੇਪੀ ਦੀਆਂ ਲੀਹਾਂ ਤੇ ਚੱਲਦੇ ਹੋਏ ਸਵਾਲਾਂ ਤੋਂ ਲੁਕਦੇ ਹੋ। ਉਹਨਾਂ ਕਿਹਾ, ਚੰਦਰਯਾਨ ਉੱਡ ਗਿਆ, ਪਰ ਤੁਹਾਡੀ ਸ਼ਰਾਬ ਦੇ ਬਾਲਣ ਵਾਲੀ ਲੀਡਰਸ਼ਿਪ ਜ਼ਮੀਨ ਤੇ ਹੀ ਟਿਕੀ ਹੋਈ ਹੈ। ਰਾਹੁਲ ਗਾਂਧੀ ਦਾ ਮਜ਼ਾਕ ਉਡਾਉਣ ਤੋਂ ਪਹਿਲਾਂ ਆਪਣੀਆਂ ਸਵੇਰ ਤੋਂ ਸ਼ਾਮ ਤੱਕ ਦੀਆਂ ਨਾਕਾਮੀਆਂ ਵੱਲ ਧਿਆਨ ਦਿਓ।
ਅੱਜ ਤੜਕੇ ਜਲੰਧਰ ਜ਼ਿਲ੍ਹੇ ਵਿੱਚ ਫਿਲੌਰ ਲਾਗਲੇ ਨੰਗਲ ਪਿੰਡ ਵਿੱਚ ਡਾਕਟਰ BR Ambedkar ਦੇ ਬੁੱਤ ਦੇ ਆਲੇ ਦੁਆਲੇ ਲਾਏ ਗਏ ਇੱਕ ਸ਼ੀਸ਼ੇ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਤੋੜ ਦਿੱਤਾ ਗਿਆ। ਇਸ ਮਾਮਲੇ ਦੀ ਜ਼ਿੰਮੇਵਾਰੀ ਵੱਖਵਾਦੀ ਜਥੇਬੰਦੀ ਸਿੱਖਸ ਫਾਰ ਜਸਟਿਸ ਵੱਲੋਂ ਲਈ ਗਈ ਹੈ। ਸ਼ੀਸ਼ੇ ਵਿੱਚ ਬੰਦ ਬੁੱਤ ਉੱਤੇ ਖਾਲਿਸਤਾਨ ਪੱਖੀ ਨਾਅਰੇ ਤੇ ਇਸ ਦੇ ਕਵਰ ਤੇ ਭੜਕਾਊ ਟਿੱਪਣੀਆਂ ਲਿਖੀਆਂ ਹੋਈਆਂ ਮਿਲੀਆਂ। ਸ਼ੀਸ਼ੇ ਤੇ "ਸਿੱਖ ਹਿੰਦੂ ਨਹੀਂ ਹਨ" ਤੇ "ਟਰੰਪ ਜ਼ਿੰਦਾਬਾਦ" ਵੀ ਲਿਖਿਆ ਹੋਇਆ ਸੀ। ਇਸ ਤਰ੍ਹਾਂ ਦੋ ਹੋਰ ਝੰਡਿਆਂ, ਇੱਕ ਭਗਵਾਂ ਤੇ ਦੂਜਾ ਨੀਲਾ, ਉੱਤੇ ਵੀ ਅਜਿਹਾ ਹੀ ਕੁਝ ਲਿਖਿਆ ਮਿਲਿਆ।
ਮੈਂ ਨਾ ਤੜਕੇ ਸਵੇਰੇ ਸੈਰ ਕਰਨ ਰੂਟੀਨ ਦੀ ਤਰ੍ਹਾਂ ਜਦੋਂ ਆਇਆ, ਤਾਂ ਦੇਖਿਆ ਕਿ ਸਟੈਚੂ ਦੇ ਉੱਤੇ ਕੁਝ ਕਿਸੇ ਸ਼ਰਾਰਤੀ ਅਨਸਰ ਨੇ ਕਾਲੀ ਸ਼ਾਹੀ ਦੇ ਨਾਲ ਅਪਮਾਨਜਨਕ ਸ਼ਬਦ ਜਿਹੜੇ ਦੀ ਵਰਤੋਂ ਕਰਕੇ ਲਿਖਿਆ ਸੀ ਔਰ ਮੈਂ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਔਰ ਪੁਲਿਸ ਨੇ ਤੁਰੰਤ ਆ ਕੇ, ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਵੱਲੋਂ ਇਹ ਕੀਤਾ ਗਿਆ, ਉਹਦੀ ਅਸੀਂ ਘੋਖ ਕਰ ਰਹੇ ਹਾਂ। ਔਰ ਤੁਰੰਤ ਜਿਹੜਾ ਉਹਦੇ ਉੱਤੇ ਹਾਲੇ ਅਨਟ੍ਰੇਸਡ ਬੰਦਿਆਂ ਦੇ ਉੱਤੇ ਮੁਕੱਦਮਾ ਵੀ ਦਰਜ, ਪੁਲਿਸ ਨੇ ਵਿਸ਼ਵਾਸ ਦਵਾਇਆ ਸਾਨੂੰ ਕਿ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਲਿਖਿਆ ਕੀ ਸੀ ਉੱਪਰ?
ਉਹ ਬਈ ਅਸੀਂ ਜਿਹੜਾ ਇਸ ਸੰਵਿਧਾਨ ਨੂੰ ਨਹੀਂ ਮੰਨਦੇ, ਨਾਟ ਫਾਰ ਹਿੰਦੂ, ਜਿਹੜਾ ਸ਼ਸਤਰਾਂ ਦਾ ਰਾਜ ਨੂੰ ਅਸੀਂ ਮੰਨਦੇ ਹਾਂ।
ਸ਼ਸਤਰਾਂ ਦਾ ਰਾਜ।
ਹਾਂ, ਔਰ ਮੈਂ ਪੂਰੇ ਸਮਾਜ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਮਾਜਿਕ ਭਾਈਚਾਰੇ ਦੀ ਸਾਂਝ ਨੂੰ ਤੋੜਨ ਦੇ ਲਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤਾ ਗਿਆ। ਹਿੰਦੂ, ਸਿੱਖ ਔਰ ਦਲਿਤ, ਇਹਨਾਂ ਦਾ ਸਿਰਮੌਰ ਜਿਹੜਾ ਏਕਾ, ਉਹ ਪੰਜਾਬ ਦੇ ਵਿੱਚ ਦੇਖਦੇ ਹੋਏ ਇਹਨਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਅੱਜ ਅਕਾਲੀ ਦਲ ਦੀ ਭਰਤੀ ਮੁਹਿੰਮ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਜ਼ਿਲ੍ਹਾ ਪਟਿਆਲਾ, ਹਲਕਾ ਸਮਾਣਾ ਵਿੱਚ ਰੱਖੀ ਗਈ ਸੀ, ਜਿਸ ਵਿੱਚ ਕਈ ਵੱਡੇ ਲੀਡਰਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੀਟਿੰਗ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੇ ਬਾਦਲ ਪਰਿਵਾਰ ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ, ਅਕਾਲੀਆਂ ਨੇ ਪਵਿੱਤਰ ਸੰਸਥਾਵਾਂ ਨੂੰ ਢਾਹ ਲਗਾਈ, ਜਥੇਦਾਰ ਦੀ ਕਿਰਦਾਰਕੁਸ਼ੀ ਕੀਤੀ ਤੇ ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕਰ ਦਿੱਤਾ। ਉਹਨਾਂ ਕਿਹਾ ਕਿ ਬਾਦਲਾਂ ਨੇ ਸਿਰਫ ਆਪਣੇ ਪਰਿਵਾਰ ਲਈ ਦਿੱਲੀ ਨਾਲ ਯਾਰੀ ਪਾਈ। ਇਸ ਸੰਬੰਧੀ ਉਹਨਾਂ ਅੱਗੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਅਕਾਲੀ ਸਰਕਾਰ ਤੋਂ ਨਿਆਂ ਨਹੀਂ ਮਿਲਿਆ। ਇਸ ਮੀਟਿੰਗ ਦੌਰਾਨ ਇਕਬਾਲ ਸਿੰਘ ਝੂੰਦਾਂ ਨੇ ਵੀ ਆਪਣੇ ਵਿਚਾਰ ਰੱਖੇ। ਉਹਨਾਂ ਕਿਹਾ ਕਿ ਸਿੱਖ ਕੌਮ ਦੇ ਹਿੱਤਾਂ ਲਈ ਬਣਾਈ ਗਈ ਜਮਾਤ ਪੰਥ ਦੇ ਮਸਲਿਆਂ ਤੋਂ ਬੇਮੁਖ ਹੋ ਗਈ। ਇਸ ਕਾਰਨ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਸੀ। ਕੁਝ ਅਕਾਲੀ ਲੀਡਰਾਂ ਦੇ ਭਟਕਣ ਨਾਲ ਸਾਨੂੰ ਇਹ ਦਿਨ ਦੇਖਣੇ ਪਏ। ਪਾਰਟੀ ਵਿੱਚ ਕੰਮ ਕਰਨ ਵਾਲੇ ਵਰਕਰਾਂ ਦਾ ਕਿਰਦਾਰ ਉੱਚਾ ਤੇ ਲੀਡਰਾਂ ਦਾ ਨੀਵਾਂ ਹੈ।
2 ਦਸੰਬਰ ਨੂੰ ਲੀਡਰਸ਼ਿਪ ਪੇਸ਼ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਤੇ। ਉਹਨਾਂ ਨੇ ਗਲਤੀਆਂ ਮੰਨੀਆਂ, ਸਜ਼ਾ ਵੀ ਭੁਗਤੀ, ਲੇਕਿਨ ਉਸ ਤੋਂ ਬਾਅਦ ਫਿਰ ਵੱਡੀਆਂ ਗਲਤੀਆਂ ਕਰ ਲਈਆਂ। ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ ਧੱਕੇ ਦੇ ਨਾਲ। ਜਿਹੜੀ ਕਮੇਟੀ ਬਣਾਈ ਗਈ ਸੀ ਭਰਤੀ ਦੇ ਲਈ, ਉਹਨਾਂ ਨੂੰ ਭਰਤੀ ਕਰਨ ਨਹੀਂ ਦਿੱਤੀ ਗਈ। ਜਿਸ ਦਿਨ ਜਥੇਦਾਰ ਸਾਹਿਬਾਨ ਬਦਲੇ ਗਏ, ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਹਰ ਸਿੱਖ ਦੇ ਮਨ ਦੇ ਵਿੱਚ ਰੋਸ ਸੀ, ਦੁੱਖ ਸੀ ਕਿ ਜਿਸ ਢੰਗ ਦੇ ਨਾਲ ਜਥੇਦਾਰ ਬਦਲੇ ਗਏ, ਇਹ ਬਹੁਤ ਗਲਤ ਤਰੀਕਾ।
ਕਿਉਂਕਿ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਨੇ, ਹਰ ਧਰਮ ਦੇ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ, ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ। ਲੇਕਿਨ ਪਿਛਲੇ 3 ਮਹੀਨੇ ਦੇ ਵਿੱਚ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਸਾਡੇ ਸਿੰਘ ਸਾਹਿਬਾਨ ਦੀ ਕੀਤੀ ਗਈ, ਸੋ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਵੀ ਕਸਰ ਨਹੀਂ ਛੱਡੀ।
ਪੰਜਾਬ ਭਰ ਵਿੱਚ ਅੱਜ ਈਦ ਉਲ ਫਿਤਰ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਵੱਖ-ਵੱਖ ਮਸਜਿਦਾਂ ਤੇ ਈਦਗਾਹਾਂ ਵਿੱਚ ਪਹੁੰਚ ਕੇ ਨਮਾਜ਼ ਪੜ੍ਹਨ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਲੇਰਕੋਟਲਾ ਵਿਖੇ ਈਦਗਾਹ ਵਿੱਚ ਪਹੁੰਚ ਕੇ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ। ਮਾਨ ਨੇ ਕਿਹਾ ਕਿ ਸਾਡੀਆਂ ਈਦਾਂ, ਦੀਵਾਲੀਆਂ, ਗੁਰਪੁਰਬ, ਸੰਗਰਾਂਦ, ਤਿਉਹਾਰ ਤੇ ਧਰਮ ਸਭ ਸਾਂਝੇ ਨੇ। ਸਾਡੀ ਆਪਸੀ ਭਾਈਚਾਰਕ ਸਾਂਝ ਹਮੇਸ਼ਾ ਕਾਇਮ ਸੀ, ਹੈ ਤੇ ਹਮੇਸ਼ਾ ਰਹੇਗੀ।
ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ।
आज हमने ईद की नमाज़ अदा की और अपने मुल्क की खुशहाली और तरक्की, भाईचारे के लिए आज हमने दुआएं की और ख़ास तौर से पंजाब जो है खुशहाल रहे और प्यार मोहब्बत जो है बरकरार रहे।
ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡਾ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਹੋਰ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਥੇ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਲੱਖ ਲੱਖ ਧੰਨਵਾਦ ਕਰਦੇ ਹਾਂ ਕਿ ਅੱਜ ਜਿਹੜੇ ਸਾਡੇ ਤਿਉਹਾਰ ਦੇ ਵਿੱਚ ਆ ਕੇ ਸ਼ਾਮਿਲ ਹੋਏ ਨੇ। और मजहब नहीं सिखाता आपस में वैर रखना, ਇਹ ਸਾਰਾ ਹੀ ਜਿਹੜਾ ਵਾ ਸਾਡੇ ਪੈਗੰਬਰ ਹਜ਼ਰਤ ਸੱਲੱਲਾਹੁ ਅਲੈਹਿ ਵਸੱਲਮ ਜੀ ਦਾ ਪੈਗਾਮ ਜੋ ਹੈ, ਉਹ ਹਜ਼ਾਰਾਂ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ। ਅੱਜ ਵੀ ਉਹ ਪਰੰਪਰਾ ਨੂੰ ਦੇਖਦਿਆਂ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ।
ਐਨਆਈਏ ਨੇ ਇੱਕ ਵਿਅਕਤੀ ਨੂੰ ਡੰਕੀ ਰੂਟ ਰਾਹੀਂ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਭੇਜਣ ਦੇ ਮਾਮਲੇ ਵਿੱਚ ਇੱਕ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਅਧਿਕਾਰਿਤ ਬਿਆਨ ਵਿੱਚ ਕਿਹਾ ਗਿਆ ਹੈ ਕਿ ਪੱਛਮੀ ਦਿੱਲੀ ਦੇ ਤਿਲਕ ਨਗਰ ਦੇ ਰਹਿਣ ਵਾਲੇ ਗਗਨਦੀਪ ਸਿੰਘ ਉਰਫ ਗੋਲਡੀ ਨੂੰ ਐਨਆਈਏ ਨੇ ਐਤਵਾਰ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਡੰਕੀ ਰੂਟ ਦਾ ਮਤਲਬ ਹੈ ਕਿਸੇ ਵਿਅਕਤੀ ਨੂੰ ਗੈਰ ਕਾਨੂੰਨੀ ਰਸਤੇ ਰਾਹੀਂ ਤੇ ਬਿਨਾਂ ਕਿਸੇ ਦਸਤਾਵੇਜ਼ ਦੇ ਅਮਰੀਕਾ ਵਰਗੇ ਦੇਸ਼ਾਂ ਵਿੱਚ ਦਾਖਲ ਕਰਵਾਉਣਾ। ਇਸ ਮਕਸਦ ਲਈ ਬਹੁਤ ਹੀ ਖਤਰਨਾਕ ਤੇ ਜੋਖਮ ਭਰੇ ਰਸਤਿਆਂ ਤੇ ਢੰਗ ਤਰੀਕਿਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਉਹਨਾਂ ਦੀ ਜੋਖਮ ਭਰੀ ਤੇ ਔਖੀ ਯਾਤਰਾ ਆਮ ਤੌਰ ਤੇ ਮਨੁੱਖੀ ਤਸਕਰੀ ਸਿੰਡੀਕੇਟ ਰਾਹੀਂ ਪੂਰੀ ਕੀਤੀ ਜਾਂਦੀ ਹੈ।
ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਵਿੱਚ ਹੋਏ ਇੱਕ ਵਿਆਹ ਵਿੱਚ ਲਾੜਾ ਹੀ ਨਹੀਂ ਪਹੁੰਚਿਆ। ਲਾੜੀ ਵਿਆਹ ਦੇ ਮੰਡਪ ਵਿੱਚ ਉਡੀਕ ਕਰਦੀ ਰਹੀ, ਪਰ ਲਾੜਾ ਕੁੜੀ ਨੂੰ ਛੱਡ ਕੇ ਭੱਜ ਗਿਆ। ਇਸ ਮੌਕੇ ਕੁੜੀ ਦੇ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਕੁੜੀ ਨੇ ਦੱਸਿਆ ਕਿ ਮੁੰਡਾ ਗੁਰਪ੍ਰੀਤ ਸਿੰਘ ਸਕੂਲ ਦੇ ਦਿਨਾਂ ਤੋਂ ਹੀ ਉਸ ਦਾ ਪਿੱਛਾ ਕਰ ਰਿਹਾ ਸੀ। ਉਹ ਜਿੱਥੇ ਵੀ ਜਾਂਦੀ, ਮੁੰਡਾ ਉੱਥੇ ਪਹੁੰਚ ਜਾਂਦਾ। ਸਮਝਾਉਣ ਤੋਂ ਬਾਅਦ ਵੀ ਉਹ ਸਹਿਮਤ ਨਹੀਂ ਹੋਇਆ। ਮੁੰਡਾ ਵਿਆਹ ਬਾਰੇ ਗੱਲਾਂ ਕਰਦਾ ਰਿਹਾ। ਹੌਲੀ-ਹੌਲੀ ਦੋਵਾਂ ਵਿਚਕਾਰ ਪਿਆਰ ਦਾ ਰਿਸ਼ਤਾ ਬਣ ਗਿਆ। ਦੋਵਾਂ ਦਾ ਵਿਆਹ 30 ਮਾਰਚ ਨੂੰ ਤੈਅ ਹੋਇਆ ਸੀ। ਵਿਆਹ ਵਾਲੇ ਦਿਨ ਕੁੜੀ ਦੁਲਹਨ ਦੇ ਪਹਿਰਾਵੇ ਵਿੱਚ ਸਜੀ ਹੋਈ ਤੇ ਹੱਥਾਂ ਵਿੱਚ ਲਾਲ ਚੂੜੀਆਂ ਪਹਿਨ ਕੇ ਮੰਡਪ ਪਹੁੰਚੀ। ਉਹ ਆਪਣੇ ਨਾਲ ਦਾਜ ਦਾ ਸਮਾਨ ਵੀ ਲੈ ਕੇ ਆਈ, ਪਰ ਲਾੜਾ ਹੀ ਨਹੀਂ ਆਇਆ। ਕੁੜੀ ਦਾ ਦੋਸ਼ ਹੈ ਕਿ ਲੜਕੇ ਨੇ ਉਸ ਨੂੰ ਵਰਤਿਆ ਤੇ ਧੋਖਾ ਦਿੱਤਾ। ਪੀੜਤ ਲੜਕੀ ਤੇ ਉਸ ਦਾ ਪਰਿਵਾਰ ਪੁਲਿਸ ਕੋਲ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਉਹ ਚਰਚ 'ਚ ਆਉਂਦੇ ਸੀ, ਮੈਂ ਵੀ ਚਰਚ 'ਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਤੇ ਇੱਦਾਂ ਹੀ ਆਉਂਦੇ ਸੀ ਤੇ ਮੈਂ ਵੀ ਜਾਂਦੀ ਹੁੰਦੀ ਸੀ। ਤੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ, "ਸਹੀ, ਮੈਂ ਤੈਨੂੰ ਬਹੁਤ ਪਿਆਰ ਕਰਦਾ।" ਤੇ ਮੈਂ ਕਿਹਾ, "ਮੈਂ ਤੈਨੂੰ ਪਿਆਰ ਨਹੀਂ ਕਰਦੀ।" ਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ, ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ, ਮੇਰੇ ਪਿੱਛੇ ਆ ਜਾਣਾ। ਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ, "ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਗੱਲਬਾਤ ਕਰ ਇੱਦਾਂ।" ਮੈਂ ਕਿਹਾ, "ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਮੈਨੂੰ ਤੇਰੇ 'ਤੇ ਯਕੀਨ ਨਹੀਂ ਆ।" ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ 5 ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਕਰਾਉਣਾ ਵਾ। ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ। ਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਡੈ ਪਏ, ਅਸੀਂ ਵੀ ਜਾਣ ਡੈ ਪਏ ਤੇ ਮੇਲ ਮਿਲਾਪ ਹੋ ਗਿਆ। ਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ, ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ।
ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਖਾਸ ਖਬਰਾਂ ਤੇ। ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਗੁਰਦਾਸਪੁਰ ਤੇ ਅੰਮ੍ਰਿਤਸਰ ਵਿੱਚ 6 ਦਿਨਾਂ ਪੈਦਲ ਯਾਤਰਾ ਕੱਢਣਗੇ ਰਾਜਪਾਲ ਗੁਲਾਬ ਚੰਦ ਕਟਾਰੀਆ। ਜਬਰੀ ਧਰਨਾ ਚੁਕਾਉਣ ਤੋਂ ਬਾਅਦ ਕਿਸਾਨਾਂ ਦਾ ਐਕਸ਼ਨ, ਮੁੱਖ ਮੰਤਰੀ ਸਮੇਤ ਪੰਜਾਬ ਭਰ ਵਿੱਚ ਮੰਤਰੀਆਂ ਦੇ ਘਰਾਂ ਅੱਗੇ ਦਿੱਤੇ ਧਰਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ, ਮੁੱਖ ਮੰਤਰੀ ਨੇ ਇਨਸਾਫ ਦਾ ਦਿੱਤਾ ਭਰੋਸਾ। ਮਾਮਲੇ ਵਿੱਚ ਐਸਆਈਟੀ ਪਹੁੰਚੀ ਪਟਿਆਲਾ, ਲੋੜੀਂਦੇ ਸਬੂਤ ਕੀਤੇ ਇਕੱਠੇ। ਮੁੱਖ ਮੰਤਰੀ ਭਗਵੰਤ ਮਾਨ ਨੇ ਰਾਹੁਲ ਗਾਂਧੀ ਤੇ ਕਸੇ ਤੰਜ, ਬਾਜਵਾ ਤੇ ਵੜਿੰਗ ਨੇ ਦਿੱਤਾ ਮੋੜਵਾਂ ਜਵਾਬ, ਮੁੱਖ ਮੰਤਰੀ ਉੱਤੇ ਭਾਜਪਾ ਦੀ ਲੀਹ ਤੇ ਚੱਲਣ ਦਾ ਲਗਾਇਆ ਦੋਸ਼। ਗੁਰਪ੍ਰਤਾਪ ਸਿੰਘ ਵਡਾਲਾ ਨੇ ਬਾਦਲ ਪਰਿਵਾਰ ਨੂੰ ਲਿਆ ਕਰੜੇ ਹੱਥੀਂ, ਬਾਦਲ ਪਰਿਵਾਰ ਤੇ ਲਗਾਇਆ ਪਵਿੱਤਰ ਸੰਸਥਾਵਾਂ ਨੂੰ ਢਾਹ ਲਗਾਉਣ ਦੇ ਦੋਸ਼। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।